ਅੱਛਾ, ਕੀ ਹੋਇਆ ਸੀ ਜਿਸ ਦਿਨ ਤੁਸੀਂ ਭੁੱਖੇ ਪੇਟ ਗਏ ਸੀਗੇ? ਰੋਟੀ ਨਹੀਂ ਸੀ ਘਰੇ?
ਆਟਾ ਨਹੀਂ ਹੈਗਾ ਸੀ, ਆਟਾ ਨਹੀਂ ਹੈਗਾ ਸੀ।
ਭੁੱਖ ਨਹੀਂ ਲੱਗੀ ਸੀ?
ਭੁੱਖ ਲੱਗੀ ਸੀ, ਫਿਰ ਸਰ ਨੇ ਰੋਟੀ ਖਵਾਤੀ।
ਤੇ ਹੁਣ ਹੁਣ ਅ, ਤੁਹਾਡੇ ਕੋਲ ਸਾਰੇ ਜਣੇ ਆਉਂਦੇ ਪਏ, ਰਾਸ਼ਨ ਦੇਣ ਆਉਂਦੇ ਪਏ ਆ, ਗਿਫਟ ਦੇਣ ਆਉਂਦੇ ਪਏ, ਕਿੱਦਾਂ ਦਾ ਲੱਗਦਾ ਪਿਆ?
ਬੜਾ ਵਧੀਆ, ਧੰਨਵਾਦ ਕਰਦਾ।
ਆਟਾ ਹੈ ਨਹੀਂ ਸੀ ਤਾਂ ਮੈਂ ਬੱਚੇ ਨੂੰ ਕਿਹਾ, ਬੱਚੇ ਉੱਦਾਂ ਚੱਲ ਤੂੰ ਚਲੇ ਜਾ, ਤੁਹਾਨੂੰ ਸਕੂਲੋਂ ਰਾਸ਼ਨ ਮਿਲਦਾ ਹੀ ਏ, ਤੁਸੀਂ ਉਹ ਜਾ ਕੇ ਵੀ ਖਾ ਲਿਓ।
ਹੂੰ।
ਤੇ ਸਰ ਨੇ ਇਹਨਾਂ ਨੂੰ ਪੁੱਛ ਲਿਆ ਵੀ ਬੱਚੇ ਵੀ ਤੁਸੀਂ ਖਾਣਾ ਖਾ ਕੇ ਆਏ ਕਿ ਨਹੀਂ ਖਾ ਕੇ ਆਏ? ਤੇ ਇਹ ਆਂਦਾ, ਸਰ ਮੈਂ ਮੈਂ ਕੁਝ ਨਹੀਂ, ਸਾਡੇ ਘਰੇ ਆਟਾ ਹੀ ਨਹੀਂ ਹੈਗਾ।
ਵੀਰੇ, ਘਰ ਦੇ ਹਾਲਾਤ ਮਾੜੇ ਕਿੱਦਾਂ ਹੁੰਦੇ ਗਏ?
ਘਰ ਦੇ ਹਾਲਾਤ ਇਸ ਤਰ੍ਹਾਂ ਹੀ ਮਾੜੇ ਹੁੰਦੇ ਗਏ ਕਿਉਂਕਿ ਮੈਂ ਅਤੇ ਡੈਡੀ ਦੋਵੇਂ ਕਮਾਉਣ ਵਾਲੇ ਸੀ।
ਬੀਤੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਛੋਟੇ ਜਿਹੇ ਬੱਚੇ ਦੀ ਮਾਸੂਮੀਅਤ ਸਾਫ਼ ਤੌਰ ਤੇ ਦੇਖੀ ਜਾ ਸਕਦੀ ਸੀ। ਬੱਚਾ ਆਪਣੇ ਆਪ ਨੂੰ ਭੁੱਖਾ ਦੱਸ ਰਿਹਾ ਸੀ ਤੇ ਕਾਰਨ ਦੱਸ ਰਿਹਾ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਆਟਾ ਮੁੱਕ ਗਿਆ ਹੈ, ਇਸ ਕਰਕੇ ਉਸਨੇ ਰੋਟੀ ਨਹੀਂ ਖਾਧੀ। ਦਰਅਸਲ ਇਹ ਵੀਡੀਓ ਇੱਕ ਸਕੂਲ ਦੀ ਸੀ, ਜਦੋਂ ਸਕੂਲੀ ਮਾਸਟਰ ਇਸ ਬੱਚੇ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਪੁੱਛਦਾ ਹੈ ਕਿ ਕੀ ਉਸਨੇ ਸਕੂਲ ਦਾ ਕੰਮ ਕੀਤਾ ਹੈ, ਤਾਂ ਬੱਚਾ ਅੱਗਿਓਂ ਜਵਾਬ ਦਿੰਦਾ ਹੈ ਕਿ ਨਹੀਂ, ਉਸਨੇ ਅੱਜ ਸਕੂਲ ਦਾ ਕੰਮ ਨਹੀਂ ਕੀਤਾ। ਤੇ ਫਿਰ ਅੱਗਿਓਂ ਅ, ਜੋ ਮਾਸਟਰ ਹੈ ਉਸ ਨੂੰ ਪੁੱਛਦਾ ਹੈ ਕਿ ਚੱਲ ਦੱਸ ਫਿਰ ਅੱਜ ਤੂੰ ਕੀ ਖਾਧਾ ਹੈ ਘਰੇ? ਤਾਂ ਫਿਰ ਬੱਚਾ ਕਹਿੰਦਾ ਹੈ ਕਿ ਮੈਂ ਰੋਟੀ ਨਹੀਂ ਖਾਧੀ ਕਿਉਂਕਿ ਸਾਡੇ ਘਰ ਤਾਂ ਆਟਾ ਹੀ ਨਹੀਂ ਸੀ, ਸਾਡੇ ਘਰ ਆਟਾ ਮੁੱਕ ਗਿਆ ਸੀ। ਅਤੇ ਇਸ ਦੌਰਾਨ ਇਸ ਬੱਚੇ ਦੀ ਮਾਸੂਮੀਅਤ ਸਾਫ਼ ਤੌਰ ਤੇ ਇਸ ਵੀਡੀਓ ਦੇ ਵਿੱਚ ਦੇਖੀ ਜਾ ਸਕਦੀ ਸੀ ਕਿ ਕਿਸ ਤਰੀਕੇ ਬੜੇ ਹੀ ਮਾਸੂਮ ਤਰੀਕੇ ਦੇ ਨਾਲ ਇਹ ਬੱਚਾ ਕਹਿ ਰਿਹਾ ਸੀ ਕਿ ਸਾਡੇ ਘਰ ਤਾਂ ਆਟਾ ਹੀ ਮੁੱਕ ਗਿਆ ਸੀ, ਤਾਂ ਫਿਰ ਮੈਂ ਰੋਟੀ ਨਹੀਂ ਖਾਧੀ, ਮੈਂ ਭੁੱਖਾ ਹਾਂ। ਇਹ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਲੋਕਾਂ ਦੇ ਵੱਲੋਂ ਮਦਦ ਦੇ- ਦੇ ਲਈ ਅੱਗੇ ਵੀ ਆਇਆ ਗਿਆ ਹੈ ਅਤੇ ਲੋਕਾਂ ਦੇ ਵੱਲੋਂ ਇਹ ਜਾਣਕਾਰੀ ਮੰਗੀ ਜਾ ਰਹੀ ਸੀ ਕਿ ਆਖਿਰਕਾਰ ਇਹ ਬੱਚਾ ਕਿੱਥੋਂ ਦਾ ਰਹਿਣ ਵਾਲਾ ਹੈ, ਅਸੀਂ ਜਾਵਾਂਗੇ, ਇਸ ਬੱਚੇ ਦੀ ਮਦਦ ਕਰਕੇ ਆਵਾਂਗੇ। ਸੋ ਲਾਈਵ ਪੰਜਾਬੀ ਦੀ ਟੀਮ ਦੇ ਵੱਲੋਂ ਇਸ ਬੱਚੇ ਤੱਕ ਪਹੁੰਚ ਕੀਤੀ ਗਈ ਹੈ। ਇਹ ਬੱਚਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਿੰਡ ਦਾ ਨਾਮ ਵੀ ਅਸੀਂ ਤੁਹਾਨੂੰ ਦੱਸਾਂਗੇ ਤੇ ਨਾਲ ਦੀ ਨਾਲ ਬੈਂਕ ਡਿਟੇਲਸ ਵੀ ਟੀਵੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ, ਫੋਨ ਨੰਬਰ ਵੀ ਟੀਵੀ ਸਕਰੀਨ ਦੇ ਉੱਤੇ ਚੱਲ ਰਿਹਾ ਹੈ। ਤੁਸੀਂ ਇਸ ਫੋਨ ਨੰਬਰ ਤੇ ਸੰਪਰਕ ਕਰ ਸਕਦੇ ਹੋ। ਪਰਿਵਾਰ ਦਾ ਇਹ ਫੋਨ ਨੰਬਰ ਹੈ ਅਤੇ ਇਸ ਨੰਬਰ ਰਾਹੀਂ ਤੁਸੀਂ ਸੰਪਰਕ ਕਰਕੇ ਇਸ ਬੱਚੇ ਤੱਕ ਪਹੁੰਚ ਕਰ ਸਕਦੇ ਹੋ, ਮਦਦ ਕਰ ਸਕਦੇ ਹੋ। ਬੈਂਕ ਡਿਟੇਲਸ ਵੀ ਨੇ, ਜੇਕਰ ਤੁਸੀਂ ਬੱਚੇ ਤੱਕ ਨਹੀਂ ਪਹੁੰਚ ਸਕਦੇ ਤਾਂ ਬੈਂਕ ਡਿਟੇਲਸ ਤੁਹਾਨੂੰ ਦੇ ਦਿੱਤੀਆਂ ਨੇ, ਟੀਵੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ। ਬੈਂਕ ਡਿਟੇਲਸ ਦੇ ਰਾਹੀਂ ਤੁਸੀਂ ਬੱਚੇ ਦੀ ਕਿਸੇ ਵੀ ਤਰੀਕੇ ਦੀ ਮਦਦ ਜਿਹੜੀ ਹੈ ਕਰ ਸਕਦੇ ਹੋ, ਜੇਕਰ ਤੁਸੀਂ ਮਦਦ ਕਰਨਾ ਚਾਹੋ। ਬੱਚੇ ਦਾ ਨਾਮ ਹੈ ਅੰਮ੍ਰਿਤ ਸਿੰਘ ਅਤੇ ਪਿਤਾ ਦਾ ਨਾਮ ਹੈ ਤਜਿੰਦਰ ਸਿੰਘ, ਮਾਤਾ ਦਾ ਨਾਮ ਹੈ ਬੱਚੇ ਦੀ ਅ, ਕੁਲਦੀਪ ਕੌਰ ਅਤੇ ਪਿੰਡ ਸੈਦੇ ਕੇ ਨੌਲ ਹੈ, ਬਲਾਕ ਮਮਦੋਟ ਹੈ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ।
ਸਤਿ ਸ੍ਰੀ ਅਕਾਲ ਬੁਲਾਣੀ।
ਸਤਿ ਸ਼੍ਰੀ ਅਕਾਲ ਭਰਾ, ਚੱਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਮ੍ਰਿਤ।
ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਹੋ?
ਠੀਕ ਆ।
ਅੱਛਾ, ਕੀ ਹੋਇਆ ਸੀ ਜਿਸ ਦਿਨ ਤੁਸੀਂ ਭੁੱਖੇ ਪੇਟ ਗਏ ਸੀਗੇ? ਰੋਟੀ ਨਹੀਂ ਸੀ ਘਰੇ?
ਆਟਾ ਨਹੀਂ ਹੈਗਾ ਸੀ।
ਅੱਛਾ, ਫਿਰ ਫਿਰ ਤੁਸੀਂ ਖਾਧਾ ਨਹੀਂ ਕੁਛ?
ਹਾਂ।
ਭੁੱਖ ਨਹੀਂ ਲੱਗੀ ਸੀ?
ਭੁੱਖ ਲੱਗੀ ਸੀ।
ਫਿਰ?
ਸਰ ਨੇ ਕਿ ਰੋਟੀ ਖਵਾ ਦਿੱਤੀ।
ਫਿਰ ਸਰ ਨੇ ਰੋਟੀ ਖਵਾਤੀ।
ਤੇ ਹੁਣ ਹੁਣ ਅ, ਤੁਹਾਡੇ ਕੋਲ ਸਾਰੇ ਜਣੇ ਆਉਂਦੇ ਪਏ, ਰਾਸ਼ਨ ਦੇਣ ਆਉਂਦੇ ਪਏ ਆ, ਗਿਫਟ ਦੇਣ ਆਉਂਦੇ ਪਏ, ਕਿੱਦਾਂ ਦਾ ਲੱਗਦਾ ਪਿਆ?
ਵਧੀਆ।
ਬੜਾ ਵਧੀਆ।
ਬੜਾ ਵਧੀਆ। ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਧੰਨਵਾਦ ਸਰ।
ਕਿ ਧੰਨਵਾਦ ਕਰਦੇ ਆ ਉਹਨਾਂ ਦਾ, ਸਰ ਦਾ ਵੀ ਤੇ ਮੀਡੀਆ ਵਾਲੇ ਵੀਰ ਜਿਹੜੇ ਆਉਂਦੇ ਆ।
ਹਾਂ, ਹੱਥ ਜੋੜ ਕੇ ਕਹਾਂ ਮੈਂ ਧੰਨਵਾਦ ਕਰਦਾ।
ਹਾਂ, ਧੰਨਵਾਦ ਕਰਦਾ।
ਘਰ ਦੇ ਹਾਲਾਤ ਕਿਹੋ ਜਿਹੇ ਸੀ ਜਿਸ ਜਦੋਂ ਇਹ ਬੱਚਾ ਭੁੱਖੇ ਪੇਟ ਗਿਆ? ਉਸ ਦਿਨ ਘਰ ਦੇ ਵਿੱਚ ਆਟਾ ਬਿਲਕੁਲ ਨਹੀਂ ਸੀ।
ਹਾਂਜੀ, ਬਿਲਕੁਲ ਆਟਾ ਨਹੀਂ ਹੈਗਾ ਸੀ ਦਾ, ਆਟਾ ਹੈ ਨਹੀਂ ਸੀ। ਤਾਂ ਮੈਂ ਬੱਚੇ ਨੂੰ ਕਿਹਾ, ਬੱਚੇ ਉੱਦਾਂ ਚੱਲ ਤੂੰ ਚਲੇ ਜਾ, ਤੁਹਾਨੂੰ ਸਕੂਲੋਂ ਰਾਸ਼ਨ ਮਿਲਦਾ ਹੀ ਏ, ਤੁਸੀਂ ਉਹ ਜਾ ਕੇ ਵੀ ਖਾ ਲਿਓ।
ਹੂੰ
ਤੇ ਸਰ ਨੇ ਇਹਨਾਂ ਨੂੰ ਪੁੱਛ ਲਿਆ ਵੀ ਬੱਚੇ ਵੀ ਤੁਸੀਂ ਖਾਣਾ ਖਾ ਕੇ ਆਏ ਕਿ ਨਹੀਂ ਖਾ ਕੇ ਆਏ?
ਖਾਇਆ ਨਾ ਕਰੋ ਕੁਛ।
ਤੇ ਇਹ ਆਂਦਾ ਸਰ ਮੈਂ ਮੈਂ ਕੁਝ ਨਹੀਂ, ਸਾਡੇ ਘਰੇ ਆਟਾ ਹੀ ਨਹੀਂ ਹੈਗਾ।
ਹੂੰ
ਤੇ ਇਸ ਕਰਕੇ ਕਿਉਂਕਿ ਜਿਹੜਾ ਸਕੂਲੋਂ ਰਾਸ਼ਨ ਮਿਲਦਾ ਹੈ, ਫਿਰ ਮੈਂ ਚੌਲ ਬਣਾਏ ਸੀ, ਇਹਨਾਂ ਨੂੰ ਮਿਲਦਾ ਰਾਸ਼ਨ, ਚੌਲ ਬਣਾਏ ਸੀ, ਆਂਦੇ ਮੰਮਾ ਮੈਂ ਚੌਲ ਨਹੀਂ ਖਾ ਕੇ ਜਾਣੇ, ਮੈਂ ਵੀ ਰੋਟੀ ਖਾ ਕੇ ਜਾਣੀ ਆ। ਫਿਰ ਇਹ ਉੱਦਾਂ ਹੀ ਗਿਆ ਚਲਿਆ ਸੀ ਦਾ।
ਉਸ ਟੀਚਰ ਬਾਰੇ ਤੁਹਾਡਾ ਕੀ ਕਹਿਣਾ ਹੈ ਜਿਨ੍ਹਾਂ ਨੇ ਵੀਡੀਓ ਤੁਹਾਡੀ ਬਣਾਈ ਤੇ ਇੰਨੇ ਦਾਨੀ ਸੱਜਣ ਤੁਹਾਡੇ ਕੋਲ ਹੁਣ ਆ ਰਹੇ ਆ?
ਹਾਂ। ਦੀਦੀ ਨੂੰ ਕਹਿੰਦਾ ਝੂਟਾ ਦੇ ਦੇਗੀ ਥਾਰ ਤੇ।
ਅਸੀਂ ਉਸ ਟੀਚਰ ਦੇ ਬਹੁਤ ਧੰਨਵਾਦ ਆ ਤੇ ਜਿਹੜੇ ਵੀਰ ਆਉਂਦੇ ਪਏ ਆ ਉਹਨਾਂ ਦੇ ਬਹੁਤ ਧੰਨਵਾਦ ਆ ਵੀ ਜਿਹੜੇ ਸਾਨੂੰ ਇਹ ਆ ਕੇ ਸਾਡੀ ਇੰਨੀ ਮਦਦ ਕਰਨ ਦੇ ਆ, ਵੀ ਸਾਡੇ ਬੱਚੇ ਨੂੰ ਵੀ ਇੰਨਾ ਪਿਆਰ ਕਰਨ ਦੇ।
ਵੀਰੇ, ਘਰ ਦੇ ਹਾਲਾਤ ਮਾੜੇ ਕਿੱਦਾਂ ਹੁੰਦੇ ਗਏ?
ਘਰ ਦੇ ਹਾਲਾਤ ਇਸ ਤਰ੍ਹਾਂ ਹੀ ਮਾੜੇ ਹੁੰਦੇ ਗਏ ਕਿਉਂਕਿ ਮੈਂ ਅਤੇ ਡੈਡੀ ਦੋਵੇਂ ਕਮਾਉਣ ਵਾਲੇ ਸੀ।
ਹੂੰ
ਪਹਿਲਾਂ ਬੇਲੀ ਦੇ ਲੱਗ ਗਈ ਸੱਟ ਇਹਦਾ ਸਿਰ ਦੇ, ਮੰਨ ਲਓ ਵੀ ਇਹਨੂੰ ਬਠਿੰਡੇ ਦਾਖਲ ਕਰਾ ਛੱਡਿਆ।
ਹੂੰ
ਇਹਦੇ 'ਤੇ ਵੀ ਕੋਈ ਪੈਸਾ ਲੱਗ ਕੇ ਖਰਚਾ ਆ ਗਿਆ। ਉਹ ਤੋਂ ਬਾਅਦ ਮੇਰੀਆਂ ਅੱਖਾਂ ਬਹਿ ਗਈਆਂ ਵੀ ਸਪਰੇਅ ਨਾਲ।
ਹੂੰ
ਦਿਨੋਂ ਦਿਨ ਘਰ ਦੇ ਹਾਲਾਤ ਪੈ ਵਿਗੜਦੇ ਗਏ, ਜਿਵੇਂ ਵੀ ਠਾਹ ਨੂੰ ਗਿਆ ਚਲੇ। ਫਿਰ ਉਹ ਤੋਂ ਬਾਅਦ ਸਿਸਟਰ ਛੋਟੀ ਇਹਦੇ ਗਿਲਟੀ ਹੈ ਵੀ ਇੱਥੇ ਬਣੀ ਅਤੇ ਉਹਦਾ ਕਹਿੰਦੇ ਆਪਰੇਸ਼ਨ ਹੋਣਾ ਅਤੇ ਇਹਦੀ ਵੀ ਦਵਾਈ ਚੱਲਦੀ। ਫਿਰ ਤੁਸੀਂ ਆਹ ਸਾਲ ਕਿ ਦਿਹਾੜੀ ਜਿਹੜਾ ਪੰਜ ਸੌ ਚਾਰ ਸੌ ਜਿਹੜਾ ਕਿ ਕਿੰਨਾ ਕੁ ਉਹਦੇ ਨਾਲ ਕੀ ਕੁਛ ਲਿਆ ਸਕਦਾ।
ਹੂੰ ਤੇ ਹੁਣ ਤੁਸੀਂ ਕੀ ਕਰਦੇ ਹੋ?
ਹੁਣ ਦਿਹਾੜੀ ਜਾਂਦੇ ਜਿਹਦੇ ਵਿੱਚ ਉਹ ਕੱਲ੍ਹ ਮੈਂ ਦਿਹਾੜੀ ਗਿਆ ਸੀ ਅਤੇ ਘਰੇ ਆਇਆ ਸ਼ਾਮ ਨੂੰ।
ਕਦੀ ਏਦਾਂ ਹੁੰਦਾ ਕਦੀ ਦਿਹਾੜੀ ਲੱਗਦੀ ਤੇ ਕਦੀ ਨਹੀਂ ਲੱਗਦੀ?
ਹਾਂਜੀ, ਐਵੇਂ ਹੁੰਦਾ, ਕਦੀ ਦਿਹਾੜੀ ਕਿਤੇ ਲੱਗ ਗਈ, ਕਿਤੇ ਨਹੀਂ ਲੱਗੀ।
ਤੇ ਜਿਸ ਦਿਨ ਨਹੀਂ ਲੱਗਦੀ ਉਸ ਦਿਨ ਦੇ ਹਾਲਾਤ ਕੀ ਹੁੰਦੇ ਨੇ?
ਉਸ ਦਿਨ ਦੇ ਇਹੋ ਹੀ ਹਾਲਾਤ ਹੁੰਦੇ ਨੇ ਵੀ ਜੀ ਰੁੱਖੀ ਮਿੱਸੀ ਖਾ ਕੇ ਆਪਦਾ ਸੌਣਾ ਪੈਂਦਾ ਹੈ।
ਤੇ ਬੱਚੇ ਜ਼ਿੱਦ ਨਹੀਂ ਕਰਦੇ?
ਬੱਚੇ ਜਿੱਦ ਕਰਦੇ ਨੇ ਜੀ ਵੀ ਸਾਨੂੰ ਆਹ ਲੈ ਕੇ ਦਿਓ, ਆਹ ਲੈ ਕੇ ਦਿਓ, ਪਰ ਅਸੀਂ ਕਹੀਦਾ ਵੀ ਚਲੋ ਕੋਈ ਨਹੀਂ, ਬੱਚਿਆਂ ਨੂੰ ਕਹੀਦਾ ਵੀ ਲੈ ਦਾਂਗੇ ਵੀ ਜਦੋਂ ਮੈਂ ਪੈਸੇ ਬਣਾ ਕੇ ਲਿਆ ਤੁਹਾਨੂੰ ਲੈ ਲੈ ਕੇ ਦਊਂ ਚੀਜ਼।
ਘਰ ਦੇ ਵਿੱਚ ਕਿੰਨੇ ਜੀ ਨੇ?
ਅੱਠ ਜੀ।
ਤੇ ਕਮਾਉਣ ਵਾਲੇ?
ਇਹਨਾਂ ਦੇ ਪਾਪਾ, ਇਹਨਾਂ ਦੇ ਦਾਦੂ ਜੀ ਆ, ਉਹ ਕਮਾਉਂਦੇ ਆ, ਉਹ ਸਿਰ ਕਰਦੇ ਆ।
ਹੂੰ
ਮਤਲਬ ਕਿ ਜਦੋਂ ਦਿਹਾੜੀ ਮਿਲਦੀ ਆ ਠੀਕ ਆ, ਜਿੱਧਰ ਕੰਮ ਇਹਦੇ ਦਾਦੂ ਲੱਗੇ ਆ ਕਿਸੇ ਟਾਈਮ ਸਾਨੂੰ ਉਧਰ ਐਡਵਾਂਸ ਫੜਨਾ ਪੈਂਦਾ ਹੈ।
ਹੂੰ ਹੂੰ ਤੇ ਦਾਨੀ ਸੱਜਣ ਜਿਹੜੇ ਆ ਰਹੇ ਨੇ ਤੁਹਾਡੇ ਕੋਲ, ਉਹਨਾਂ ਦੇ ਬਾਰੇ ਕੀ ਕਹਿਣਾ?
ਹਾਂਜੀ। ਹਾਂ। ਹਾਂਜੀ, ਉਹ ਵੀਰ ਸਾਡੀ ਬਹੁਤ ਮਦਦ ਕਰਨ ਦੇ, ਬਹੁਤ ਵੀਰਾਂ ਦਾ ਧੰਨਵਾਦ ਆ ਵੀ ਜਿਹੜਾ ਇੰਨਾ ਪਿਆਰ ਕਰਨ ਦੇ ਬੱਚੇ ਨੂੰ, ਸਤਿਕਾਰ ਵਾ ਯੋਗ ਨੇ ਇੰਨੇ ਵੀ ਸਾਨੂੰ ਬਹੁਤ ਪਿਆਰ ਕਰਨ ਦੇ, ਬੱਚੇ ਨੂੰ ਕਰਨ ਦੇ।
ਤੁਸੀਂ ਦੇਖ ਰਹੇ ਹੋ Live Punjabi TV.